ਦੇਖੋ, ਅੱਜ ਪੰਜਾਬ ਦੇ ਮੰਤਰੀ ਆਏ ਨੇ, ਸੜਕਾਂ ਦੇ ਨਿਰਮਾਣ ਕਰਕੇ।
ਦੇਖੋ, ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮਾਝੇ ਦੀ ਧਰਤੀ ਦੇ ਮਜੀਠਾ ਹਲਕੇ ਦੇ ਵਿੱਚ ਪਹੁੰਚੇ ਸੀਗੇ। ਬਹੁਤ ਭਰਵਾਂ ਇਕੱਠ ਅ, ਹੋਇਆ ਇਸ ਧਰਤੀ ਦੇ ਉੱਤੇ ਔਰ ਉਹਨਾਂ ਨੇ ਤੇਈ ਅ, ਨਵੀਆਂ ਸੜਕਾਂ ਦਾ ਜਿਹੜਾ ਉਹ ਇੱਥੇ ਅ, ਨਿਰਮਾਣ ਦਾ ਉਦਘਾਟਨ ਕੀਤਾ ਔਰ ਪੂਰੇ ਪੰਜਾਬ ਦੇ ਵਿੱਚ ਅ, ਲਗਭਗ ਚੁਤਾਲੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਪੰਜਾਬ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ ਔਰ ਤੁਹਾਨੂੰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਕੋਈ ਵੀ ਟੁੱਟੀ ਸੜਕ ਜਿਹੜੀ ਆ ਉਹ ਨਹੀਂ ਮਿਲੂ।
ਮਾਨ ਸਾਹਿਬ, ਤਲਬੀਰ ਸਿੰਘ ਗਿੱਲ ਨੂੰ ਮੰਤਰੀ ਮਤਲਬ ਕਹਿ ਗਏ ਨੇ ਕਿ ਇਹ ਸਰਕਾਰ ਆਉਂਦੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ
ਸਰਕਾਰ ਬਣੇਗੀ ਤੇ ਅ, ਆਪ ਹੀ ਸਾਰੇ ਕੰਮ ਕਰਨਗੇ।
ਸਾਈਨ ਕਰੋਗੇ ਖੁਦ ਹੀ ਤੁਸੀਂ ਹੁਣ?
ਬਿਲਕੁਲ, ਅ, ਮਾਨ ਸਾਹਿਬ ਨੇ ਆਸ਼ੀਰਵਾਦ ਦਿੱਤਾ ਅੱਜ ਅ, ਸਾਡੇ ਹਲਕਾ ਇੰਚਾਰਜ ਸਾਹਿਬ ਨੂੰ, ਤਲਬੀਰ ਗਿੱਲ ਸਾਹਿਬ ਨੂੰ, ਤੇ ਮੈਂ ਅ, ਮਜੀਠਾ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਅ, ਵੋਟਾਂ ਦੇ ਨਾਲ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਹਲਕੇ ਦੇ ਵਿੱਚੋਂ ਜਿਤਾਓ ਔਰ ਆਪਣੇ ਜਿਹੜੇ ਰੁਕੇ ਕੰਮ ਨੇ ਉਹਨਾਂ ਨੂੰ ਅੱਗੇ ਲੈ ਕੇ ਅੱਜ ਦੇ ਇਕੱਠ ਤੋਂ ਨਜ਼ਰ ਆਉਂਦਾ ਹੈ ਕਿ ਅ, ਮਤਲਬ ਮਜੀਠਾ ਅ, ਇਹ ਪੂਰਾ ਮਾਝਾ ਜਿਹੜਾ ਇਸ ਵੇਲੇ ਪੂਰਾ ਆਮ ਆਦਮੀ ਪਾਰਟੀ ਦੇ ਹੱਕ
ਅੱਜ ਦੇ ਇਕੱਠ ਤੋਂ ਕੀ ਨਜ਼ਰ ਆਉਂਦਾ ਹੈ ਜੀ? ਅੱਜ ਤੋਂ ਇਕੱਠ
ਈਟੀਓ ਸਾਹਿਬ, ਸੁਖਵਿੰਦਰ ਸਿੰਘ ਕੁਮਾਰ ਜੋ ਸੁੱਖੀ ਤੁਹਾਡੇ ਐਮਐਲਏ ਨੇ, ਉਹਨਾਂ ਨੇ ਕੈਬਨਿਟ ਰੈਂਕ ਤੋਂ ਅਸਤੀਫਾ ਦੇ ਦਿੱਤਾ।
ਦੇ ਵਿੱਚ।
ਕਹਿੰਦੇ ਕਿ ਜੋ ਬਾਂਗਾ ਵਿਖੇ ਹੋ ਰਿਹਾ ਵਾ, ਲਗਾਤਾਰ ਪ੍ਰੈਸ਼ਰ ਪੈ ਰਿਹਾ ਕੈਬਨਿਟ
ਇਹ ਮੇਰੇ ਅਜੇ ਅ, ਧਿਆਨ 'ਚ ਨਹੀਂ, ਮੈਂ ਦੇਖਿਆ।
ਭਾਜੀ ਮਾੜਾ ਦਿਓ ਰਸਤਾ।